ਦੋਸਤੋ, ਬਾਜ਼ਾਰਾਂ ਦੇ ਵਿੱਚ ਤਾਂ ਆਹ ਪਿਓਰ ਚੀਜ਼ ਜਿਹੜੀ ਕਿ ਜਮਾਂ ਹੀ ਨਹੀਂ ਮਿਲਦੀ, ਮਤਲਬ ਕਿ ਬਹੁਤ ਹੀ ਘੱਟ ਜਿਹੜੀ ਮਿਲਦੀ ਹੈ, ਤੇ ਪਰ ਆਪਾਂ ਘਰੇ ਬਣਾਈ ਉਹਦੇ ਲਈ।
ਤੇ ਦੋ ਦੋਸਤੋ ਅਸੀਂ ਆਏ ਸੀ ਆਪਣੇ ਖੇਤ ਤੇ ਇੱਥੋਂ ਲਏ ਚਾਰ ਪੰਜ ਅਸੀਂ ਗੰਨੇ। ਤੇ ਦੋਸਤੋ ਥੋੜੇ ਜਿਹੇ ਗੰਨਿਆਂ ਨਾਲ ਹੀ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਘਰੇ ਪਿਓਰ ਬਣ ਗਈ ਤੇ ਤੁਸੀਂ ਦੇਖੀ ਚੱਲੋ ਵੀ ਇਹਦਾ ਪ੍ਰੋਸੈਸ।
ਹਾਂਜੀ
ਤੇ ਦੋਸਤੋ ਬੜਾ ਮਨ ਖੁਸ਼ ਹੁੰਦਾ ਜਦੋਂ ਘਰ ਦੀ ਫੁਲਵਾੜੀ ਦੇ ਵਿੱਚੋਂ ਆਪਾਂ ਚੀਜ਼ਾਂ ਤੋੜ ਕੇ ਤੇ ਉਹਦੀ ਕੋਈ ਚੀਜ਼ ਬਣਾਉਣੇ ਆ, ਚਾਹੇ ਕੋਈ ਫਰੂਟ ਹੋਵੇ, ਚਾਹੇ ਕੋਈ ਕੋਈ ਵੀ ਚੀਜ਼ ਹੋਵੇ ਘਰੇ ਜਿਹੜੀ ਆਪਾਂ ਚੀਜ਼ ਲਾਈ ਹੁੰਦੀ ਆ। ਤੇ ਹੁਣ ਦੋਸਤੋ ਆਪਾਂ ਗੰਨੇ ਸਾਫ਼ ਕਰਨ ਲੱਗੇ ਆ,
ਹਾਂਜੀ ਹਾਂਜੀ, ਤੇ ਸਾਫ਼ ਕਰਕੇ ਤੇ ਫਿਰ ਪਹਿਲਾਂ ਮੈਂ ਜਿਹੜੀ ਕਿ ਚੁੱਲ੍ਹੇ 'ਚ ਬਾਲੀ ਜੀ ਅੱਗ, ਕਿਉਂਕਿ ਇਹ ਚੀਜ਼ ਜਿਹੜੀ ਬਣਨੀ ਸੀ ਇਹ ਚੁੱਲ੍ਹੇ ਤੇ ਜ਼ਿਆਦਾ ਵਧੀਆ ਬਣਨੀ ਸੀ ਮੱਠੀ ਮੱਠੀ ਅੱਗ ਦੇ ਨਾਲ। ਤੇ ਫਿਰ ਆਪਾਂ ਕੀ ਕੀਤਾ ਜੀ, ਨਾਲ ਹੀ ਆਪਾਂ ਜਿਹੜੀ ਕਿ ਅੱਗ ਮਚਾ ਕੇ ਤੇ ਕੋਲੇ ਆਪਾਂ ਰੱਖੀ ਹੋਈ ਸੀ ਜੀ ਜੂਸ ਵਾਲੀ ਮਸ਼ੀਨ।
ਜਿਹੜੀ ਆਪਾਂ ਕਾਲਿਆਂ ਵਾਲੀ ਬਾਈ ਤੋਂ ਮੰਗਾਈ ਸੀ ਭਾਰਤ ਆਟਾ ਚੱਕੀ ਵਾਲਿਆਂ ਤੋਂ। ਤੇ ਦੋਸਤੋ ਹੁਣ ਆਪਾਂ ਕੜਾਈ ਲਾ ਲਈ ਹੈ ਤੇ ਕੜਾਈ ਦੇ ਵਿੱਚ ਗੰਨੇ ਦਾ ਕੱਢਾਂਗੇ ਜੂਸ ਤੇ ਪਵਨ ਲਾ ਰਹੀ ਹੈ ਗੰਨੇ ਨੂੰ ਟੱਕ, ਕਿਉਂਕਿ ਜੇ ਛੋਟੇ ਗੰਨੇ ਪੈਂਦੇ ਆ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਗੰਨੇ ਜਿਹੜੇ ਕਿ ਜ਼ਿਆਦਾ ਮੋਟੇ ਸੀਗੇ ਤੇ ਫਿਰ ਇਹਦੇ ਵਿੱਚ ਜਿਹੜੇ ਕਿ ਬਰੀਕ ਆਪਾਂ ਨੂੰ ਕਈ ਵਾਰੀ ਚੀਰ ਫਾੜ ਵੀ ਕਰਨੀ ਪੈਂਦੀ ਹੈ, ਤੇ ਇਸ ਤਰ੍ਹਾਂ ਆਪਾਂ ਕਰਕੇ ਤੇ ਸੈਟਿੰਗ ਸਾਰੀ ਕੀਤੀ ਹੋਈ ਸੀਗੀ ਤੇ ਸਿੱਧਾ ਹੀ ਆਪਣਾ ਜਿਹੜਾ ਜੂਸ ਆ ਕੜਾਹੀ ਦੇ ਵਿੱਚ ਪੈ ਰਿਹਾ ਸੀਗਾ। ਤੇ ਬਹੁਤ ਹੀ ਜ਼ਿਆਦਾ ਐਕਸਾਈਟਮੈਂਟ ਸੀਗੀ ਕਿਉਂਕਿ ਵਧੀਆ ਚੀਜ਼ ਬਣਨੀ ਸੀ ਤੇ ਇਸ ਤੋਂ ਪਿਓਰ ਤਾਂ ਕੁਝ ਹੋ ਵੀ ਨਹੀਂ ਸਕਦਾ।
ਤੇ ਦੋਸਤੋ ਸਾਨੂੰ ਅਸੀਂ ਗੁੜ ਦਾ ਦੋਸਤੋ ਅਸੀਂ ਗੰਨੇ ਦਾ ਨਾ ਮਤਲਬ ਕਿ ਕਈ ਵਾਰੀ ਗੁੜ ਲੈ ਕੇ ਆਏ ਆਸੇ ਪਾਸਿਓਂ ਤੇ ਸਾਨੂੰ ਮਤਲਬ ਕਿ ਸਹੀ ਨਹੀਂ ਲੱਗਦਾ, ਮਤਲਬ ਕਿ ਅੱਜ ਤੱਕ ਨਹੀਂ ਪਵਨ ਵਧੀਆ ਮਿਲਦਾ।
ਹਾਂਜੀ
ਤੇ ਫਿਰ ਅਸੀਂ ਇਹ ਕੰਮ ਅਸੀਂ ਘਰੇ ਹੀ ਆਪਦਾ ਚਲਾਉਣੇ, ਕੋਈ ਚਾਰ ਪੰਜ ਕਿਲੋ ਖਾਣ ਜੋਗਾ ਬਣਾ ਲੈਂਦੇ ਆ। ਤੇ ਮੰਮੀ ਹੁਣ ਭਿੰਡੀ ਦਾ ਮਤਲਬ ਕਿ ਸੱਕ ਜਿਹਾ ਪਾਇਆ ਸੀ ਵਿੱਚ ਤੇ ਉਹਦੇ ਨਾਲ ਝੱਗ ਜਿਹੀ ਲਾਈ।
ਹਾਂਜੀ, ਉਹਦੇ ਨਾਲ ਜਿਹੜੀ ਝੱਗ ਜਿਹੜੀ ਸਾਰੀ ਗਾਰ ਜਿਹੜੀ ਲਹਿ ਗਈ ਸੀਗੀ ਤੇ ਹੁਣ ਜਿਹੜਾ ਕਿ ਕਾਫੀ ਪ੍ਰੋਸੈਸ ਹੋ ਚੁੱਕਿਆ ਸੀ, ਗੁੜ ਆ ਜਿਹੜਾ ਕਿ ਬਣ ਚੁੱਕਿਆ ਸੀ ਲਗਭਗ। ਤੇ ਇਸ ਤਰ੍ਹਾਂ ਥੋੜਾ ਥੋੜਾ ਗੈਸ ਤੇ ਕਾੜਿਆ, ਮਤਲਬ ਕਿ ਅੱਗ ਤੇ।
ਉੱਥੇ ਬਹੁਤ ਗਰਮੀ ਸੀ ਪਵਨ, ਅੱਜ ਬਹੁਤ ਪਸੀਨੋ ਪਸੀਨ ਹੋ ਗਈ ਉੱਥੇ।
ਤੇ ਹਾਂਜੀ ਹਾਂਜੀ, ਤੇ ਟਾਈਮ ਤਾਂ ਵੈਸੇ ਦੋਸਤੋ ਲੱਗ ਗਿਆ। ਤੇ ਫਿਰ ਆਪਾਂ ਇਹਦੇ ਵਿੱਚ ਪਾਤੀ ਜੀ ਸੌਂਫ ਤੇ ਨਾਲੇ ਪਾਤੀ ਅਜਵਾਇਨ। ਤੇ ਇੱਕ ਬਸ ਐਕਸਾਈਟਮੈਂਟ ਬਹੁਤ ਸੀਗੀ ਵੀ ਬਹੁਤ ਵਧੀਆ ਆਪਾਂ ਜਿਹੜੀ ਕਿ ਚੀਜ਼ ਆਪਾਂ ਘਰੇ ਬਣਾਉਂਦੇ ਹੈਗੇ ਆ ਤੇ ਵਧੀਆ ਚੀਜ਼ ਚਲੋ ਖਾਣ ਜੋਗੀ ਵਧੀਆ ਬਣ ਜਾਂਦੀ ਹੈ, ਹਨਾ।
ਤੇ ਦੋਸਤੋ ਅਸੀਂ ਪਹਿਲੇ ਜਨਵਰੀ 'ਚ ਬਣਾਇਆ ਸੀਗਾ ਤੇ ਉਦੋਂ ਉਸ ਤੋਂ ਬਾਅਦ ਅਸੀਂ ਹੁਣ ਬਣਾਉਣ ਲੱਗੇ, ਉਦੋਂ ਅਸੀਂ ਵਾਹਵਾ ਬਣਾ ਲਿਆ ਸੀਗਾ। ਤੇ ਹੁਣ ਅਸੀਂ ਗਰਮੀਆਂ ਦੇ ਵਿੱਚ ਤਾਂ ਪਵਨ ਵੈਸੇ ਅੱਜ ਤੱਕ ਕੋਲੂ ਜਿਹੜੇ ਘਲਾੜੇ ਸਾਰੇ ਬੰਦ ਹੀ ਹੋ ਜਾਂਦੇ ਇਹਨਾਂ ਦਿਨਾਂ 'ਚ, ਤੇ ਤੁਹਾਨੂੰ ਪਿਓਰ ਮਿਲ ਹੀ ਨਹੀਂ ਸਕਦਾ, ਤੇ ਤੁਸੀਂ ਘਰੇ ਹੀ ਬਣਾ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਤੇ ਫਿਰ ਆਪਾਂ ਕੁਛ ਕੁ ਸਿਲੀਕੋਨ ਮੋਲਡ ਦੇ ਵਿੱਚ ਆਪਾਂ ਪਾ ਲਿਆ ਸੀ ਤੇ ਕੁਛ ਕੁ ਅਸੀਂ ਛੋਟੀਆਂ ਛੋਟੀਆਂ ਬਾਲਸ ਜੀਆਂ ਜਿਹੜੀਆਂ।
ਇਹ ਉਹ ਗੁੜ ਦੋਸਤੋ ਜਿਹੜਾ ਅਸੀਂ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਖਾਂਦੇ ਆ। ਤੇ ਦੂਜਾ ਗੁੜ ਅਸੀਂ ਬਾਈ ਸੰਦੀਪ ਸਿੰਘ ਬਰਾੜ ਜੀ ਦੇ ਗਏ ਸੀ ਸਾਨੂੰ ਚਾਹ ਬਣਾਉਣ ਵਾਸਤੇ, ਤੇ ਉਹਨਾਂ ਨੇ ਵੀ ਘਰੇ ਕਢਾਇਆ ਸੀਗਾ, ਤੇ ਪਰ ਅਸੀਂ ਹੁਣ ਸੌਂਫ ਸਾਂਫ ਪਾ ਕੇ ਤੇ ਰੋਟੀ ਦੇ ਨਾਲ ਖਾਣ ਵਾਲਾ ਮਤਲਬ ਕਿ ਗੁੜ ਬਣਾਇਆ।
ਹਾਂਜੀ ਹਾਂਜੀ ਹਾਂਜੀ, ਤੇ ਹੁਣ ਕਈ ਵਾਰੀ ਸਾਨੂੰ ਜਿਹੜਾ ਕਿ ਰਾਜਸਥਾਨ ਸਾਡੇ ਰਿਸ਼ਤੇਦਾਰਾਂ ਤੋਂ ਵੀ ਮਿਲ ਜਾਂਦਾ ਹੁੰਦਾ ਉੱਥੋਂ ਵੀ।
ਤੇ ਦੋਸਤੋ ਇੱਕ ਗੱਲ ਨਹੀਂ ਸਮਝ ਆਈ ਵੀ ਇਹ ਗੁੜ ਫਾਈਨਲ ਬਣਨ ਤੋਂ ਬਾਅਦ ਕਾਲਾ ਰੰਗ ਦਾ ਮਤਲਬ ਕਿ ਝਲਕ ਮਾਰਦਾ ਸੀ, ਤੇ ਜਿਹੜੇ ਬਾਜ਼ਾਰ ਵਾਲੇ ਪਾਉਣ ਗੁੜ ਉਹ ਮਤਲਬ ਕਿ
ਕਈ ਵਾਰੀ ਉਹ ਰੈੱਡ ਰੈੱਡ ਹੁੰਦੇ ਆ, ਜ਼ਿਆਦਾ ਕਲਰ ਉਹਦੇ ਵਿੱਚ ਪਾਇਆ ਹੁੰਦਾ।
ਤੇ ਜਾਂ ਕਦੇ ਪੀਲੇ ਹੁੰਦੇ ਆ, ਪਤਾ ਨਹੀਂ ਵਿੱਚ ਕੀ ਪਾਉਂਦੇ ਆ, ਸਾਨੂੰ ਤਾਂ ਪਿਓਰ ਲੱਗਦੇ ਨੀ ਗੇ ਗੁੜ ਉਹ।
ਹਾਂਜੀ, ਤੇ ਬਾਕੀ ਜੇ ਦੋਸਤੋ ਤੁਸੀਂ ਵੀ ਬਣਾਉਂਦੇ ਹੋ ਘਰੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਪੰਜ ਸੱਤ ਕਿੱਲੋ ਜਿਹੜਾ ਕਿ ਆਪਾਂ ਗੰਨੇ ਦਾ ਜੂਸ ਲਿਆ ਸੀਗਾ ਤੇ ਉਹਦੇ ਨਾਲ ਇੰਨਾ ਗੁੜ ਆ ਜਿਹੜਾ ਕਿ ਬਣ ਗਿਆ ਸੀ।
ਤੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਸਾਨੂੰ ਤਾਂ ਬਹੁਤ ਹੀ ਵਧੀਆ ਲੱਗਿਆ ਵੀ ਇਸ ਤਰ੍ਹਾਂ ਬਣਾ ਕੇ। ਤੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ।